ਪੰਜਾਬ ਸਰਕਾਰ ਵੱਲੋਂ ਅੱਜ ਤੋਂ ਝੋਨੇ ਦੀ ਸਰਕਾਰੀ ਖਰੀਦ ਦੇ ਹੁਕਮ ਦੇ ਦਿੱਤੇ ਗਏ ਨੇ। ਅਸੀਂ ਖੜੇ ਹਾਂ ਜ਼ਿਲਾ ਗੁਰਦਾਸਪੁਰ ਦੀ ਸਭ ਤੋਂ ਵੱਡੀ ਦਾਣਾ ਮੰਡੀ ਬਟਾਲਾ ਵਿਖੇ। ਕੀ ਪ੍ਰਬੰਧ ਕੀਤੇ ਗਏ ਨੇ ਜਾਂ ਫਿਰ ਜਿਹੜੇ ਇਲਾਕਿਆਂ 'ਚ ਹੜ੍ਹ ਆਇਆ ਉਸ ਦੇ ਨਾਲ ਕਿੰਨੀ ਕੁ ਫਸਲ ਪ੍ਰਭਾਵਿਤ ਹੋਈ ਹੈ? ਸਾਡੇ ਨਾਲ ਮਾਰਕੀਟ ਕਮੇਟੀ ਦੇ ਅਧਿਕਾਰੀ ਪਰਮਜੀਤ ਸਿੰਘ ਮੌਜੂਦ ਆ, ਗੱਲਬਾਤ ਕਰ ਲੈਣੇ। ਪਰਮਜੀਤ ਜੀ, ਸਰਕਾਰ ਵੱਲੋਂ ਤਾਂ ਹੁਕਮ ਦੇ ਦਿੱਤੇ ਗਏ ਕਿ ਖਰੀਦ ਸ਼ੁਰੂ ਕਰ ਦਿਓ, ਪਰ ਲੱਗਦਾ ਕਿ ਅਹ, ਫਸਲ ਇਸ ਵਾਰ ਆ ਪਾਏਗੀ ਮੰਡੀ 'ਚ?
ਸਰ, ਜਿੱਦਾਂ ਕਿ ਆਪ ਸਭ ਜਾਣਦੇ ਆ ਕਿ ਪਹਿਲਾਂ ਜਿਹੜਾ ਸੀ ਸਰਕਾਰੀ ਸੀਜ਼ਨ ਜਿਹੜਾ ਪਰਮਲ ਦਾ, ਉਹ ਇੱਕ ਤਰੀਕ ਤੋਂ ਚਾਲੂ ਹੁੰਦਾ ਸੀ। ਐਰਕਾ ਗਵਰਨਮੈਂਟ ਪੰਜਾਬ ਪੰਜਾਬ ਵੱਲੋਂ ਇਹ ਸੋਲਾਂ ਤਰੀਕ ਤੋਂ ਖਰੀਦ ਚਾਲੂ ਕਰ ਦਿੱਤੀ ਗਈ ਆ। ਜਿੱਦਾਂ ਕਿ ਅਸੀਂ ਸਾਰੇ ਹੀ ਜਾਣਦੇ ਆ ਕਿ ਸਾਡੇ ਏਰੀਏ ਦੇ ਵਿੱਚ ਬਰਸਾਤ ਜ਼ਿਆਦਾ ਹੋਣ ਕਰਕੇ ਹੜ੍ਹ ਆਏ ਸੀ, ਉਹਦੇ ਕਰਕੇ ਜਿਹੜੀ ਫਸਲ ਹੈ ਥੋੜ੍ਹੀ ਮਤਲਬ ਅੱਗੇ ਸਾਡੀ ਵੀਹ ਤਰੀਕ ਤੋਂ ਬਾਅਦ ਮਤਲਬ ਪਰਮਲ ਜਿਹੜੀ ਆ ਖੇਤੀ ਵੈਰਾਈਟੀ ਜਿਹੜੀ ਉਹ ਚਾਲੂ ਹੁੰਦੀ ਆ। ਐਰਕਾਂ ਵੀ ਵੀਹ ਤੋਂ ਬਾਅਦ ਹੀ ਚਾਲੂ ਹੋਣ ਦੀ ਅੰਦਾਜ਼ਾ ਹੈ। ਅਜੇ ਅੱਜ ਪਰਮਲ ਜਿੱਦਾਂ ਮਤਲਬ ਪ੍ਰਬੰਧ ਪੂਰੇ ਕਰ ਦਿੱਤੇ ਗਏ ਨੇ, ਇੰਸਪੈਕਟਰ ਮੰਡੀ 'ਚ ਮੌਜੂਦ ਨੇ, ਪਰ ਪਰਮਲ ਦੀਆਂ ਢੇਰੀਆਂ ਅਜੇ ਬਟਾਲਾ ਮੰਡੀ 'ਚ ਨਹੀਂ ਪਹੁੰਚੀਆਂ।
ਕੀ ਲੱਗਦਾ ਕਿੰਨੀ ਕੁ ਫਸਲ ਦਾ ਝਾੜ ਘਟੇਗਾ ਜਾਂ ਫਸਲ ਕਿੰਨੀ ਕੁ ਘਟੇਗੀ?
ਸਰ, ਜਿੱਦਾਂ ਕਿ ਆਪ ਸਭ ਜਾਣਦੇ ਹੋ ਕਿ ਜਿਹੜੇ ਏਰੀਏ ਵਿੱਚ ਮਤਲਬ ਜਿਹੜੇ ਜਿੱਦਾਂ ਬਟਾਲੇ ਮੰਡੀ 'ਚ ਡੇਰਾ ਬਾਬਾ ਨਾਨਕ ਤੱਕ ਤੋਂ ਮਾਲ ਆਉਂਦਾ ਹੈ, ਉਸ ਏਰੀਏ ਦੇ ਵਿੱਚ ਮਤਲਬ ਕਈ ਥਾਵਾਂ ਤਾਂ ਤਾਂ ਹੰਡਰਡ ਪਰਸੈਂਟ ਫਸਲ ਖਰਾਬ ਹੋਈ ਹੈ, ਕਈ ਥਾਂ ਪਝੱਤਰ ਹੋਈ ਹੈ, ਕਈ ਥਾਂ ਪੰਜਾਹ ਹੋਈ ਹੈ। ਉਹਦੇ ਨਾਲ ਲੱਗਦਾ ਹੈ ਕਿ ਮਤਲਬ ਰੈਵਲ ਦਾ ਘੱਟੋ ਘੱਟ ਦਸ ਪਰਸੈਂਟ ਦਾ, ਦਸ ਤੋਂ ਪੰਦਰਾਂ ਪਰਸੈਂਟ ਦਾ ਫਰਕ ਜਿਹੜਾ ਉਹ ਬਟਾਲਾ ਮੰਡੀ 'ਚ ਵੀ ਪਵੇਗਾ।
ਝਾੜ ਘਟਣ ਦੇ ਨਾਲ ਜਿੱਥੇ ਮੋਇਸਚਰ ਆਇਆ ਹੈ, ਫਸਲ ਲੱਗਦਾ ਕਿ ਠੀਕ ਅ, ਕੱਟੀ ਜਾਏਗੀ ਜਾਂ ਉਹਦਾ ਦਾਣਾ ਠੀਕ ਰਹੇਗਾ?
ਠੀਕ ਹੈ, ਜਿਹੜੀ ਕੁਆਲਿਟੀ ਆ ਰਹੀ ਹੈ ਉਹ ਅਜੇ ਤੱਕ ਤਾਂ ਜਿੱਦਾਂ ਬਾਸਮਤੀ ਦੀ ਫਸਲ ਆ ਰਹੀ ਹੈ, ਉਹਦੀ ਕੁਆਲਿਟੀ ਤਾਂ ਬਿਲਕੁਲ ਠੀਕ ਆ ਰਹੀ ਹੈ। ਥੋੜ੍ਹਾ ਮਤਲਬ ਜਿਹੜਾ ਝਾੜ ਹੈ ਉਹਦਾ ਘਟਿਆ ਹੈ। ਮੋਇਸਚਰ ਵੇਖੋ ਜੀ, ਅੱਜ ਕੱਲ੍ਹ ਫੋਰ ਬਾਈ ਫੋਰ ਮਸ਼ੀਨਾਂ ਆ ਗਈਆਂ ਨੇ, ਜਿੱਥੇ ਪਾਣੀ ਵੀ ਖਲੋਤਾ ਹੈ ਉੱਥੋਂ ਵੀ ਕੰਬਾਈਨਾਂ ਜਿਹੜੀਆਂ ਨੇ ਉਹ ਕੱਢੀ ਜਾ ਰਹੀਆਂ ਨੇ। ਉਹਦੇ ਕਰਕੇ ਥੋੜ੍ਹੀ ਜਿਹੜੀ ਪੰਦਰਾਂ ਸੌ ਨੌ ਉਹ ਵੀ ਗਿੱਲੀ ਮਾਤਰਾ 'ਚ ਜ਼ਿਆਦਾ ਆ ਰਹੀ ਹੈ। ਕਿਸਾਨਾਂ ਨੂੰ ਇਹੀ ਬੇਨਤੀ ਹੈ ਕਿ ਜਿਹੜੀ ਆਪਣੀ ਪਰਮਲ ਦੀਆਂ ਫਸਲਾਂ ਨੇ ਉਹ ਆਪਣੀਆਂ ਸੁਕਾ ਕੇ ਲਿਆਓ ਤਾਂ ਜੋ ਤੁਹਾਨੂੰ ਪੂਰਾ ਮੁੱਲ ਮਿਲ ਸਕੇ।
ਜਿਸ ਤਰੀਕੇ ਦੇ ਨਾਲ ਹੜ੍ਹ ਆਏ ਨੇ, ਚਾਹੇ ਉਹ ਕਲਾਨੌਰ ਆ, ਦੀਨਾ ਨਗਰ ਆ, ਡੇਰਾ ਬਾਬਾ ਨਾਨਕ ਆ, ਕਿਉਂਕਿ ਬਟਾਲੇ ਦੇ ਨਾਲ ਲੱਗਦੇ ਇਲਾਕੇ ਨੇ, ਇਸ ਸਮੇਂ ਕਿਸਾਨ ਦਾ ਕਿੰਨਾ ਕੁ ਨੁਕਸਾਨ ਹੋਇਆ ਹੈ ਜਾਂ ਹੋ ਸਕਦਾ ਹੈ?
ਸਰ, ਕਈ ਕਿਸਾਨਾਂ ਦਾ ਜਿੱਦਾਂ ਕਿ ਅਸੀਂ ਸਾਰੇ ਜਾਣਦੇ ਹੀ ਹਾਂ ਕਿ ਕਈ ਕਿਸਾਨ ਤੇ ਬਿਲਕੁਲ ਹੀ ਫਸਲ ਜਿਹੜੀ ਹੈ ਬਰਬਾਦ ਹੋ ਗਈ ਹੈ। ਕੁਝ ਥਾਵਾਂ ਤੇ ਜਿੱਥੇ ਮਤਲਬ ਪਾਣੀ ਛੇਤੀ ਉਤਰ ਗਿਆ ਸੀ, ਉਹਨਾਂ ਤੇ ਵੀ ਪੰਜਾਹ ਪਰਸੈਂਟ ਦਾ ਫਰਕ ਪੈਣਾ ਹੈ ਜੀ। ਉਹਦੇ ਕਰਕੇ ਨੁਕਸਾਨ ਤਾਂ ਬਹੁਤ ਜ਼ਿਮੀਂਦਾਰ ਦਾ ਬਹੁਤ ਜ਼ਿਆਦਾ ਹੋ ਚੁੱਕਾ ਹੈ।
ਕਿਸਾਨ ਦਾ ਨੁਕਸਾਨ ਤਾਂ ਕਹਿੰਦੇ ਬਹੁਤ ਜ਼ਿਆਦਾ ਹੋ ਚੁੱਕਾ ਹੈ, ਪਰ ਫਿਰ ਵੀ ਦਸ ਪਰਸੈਂਟ ਤੋਂ ਵੱਧ ਝੋਨਾ ਜਿਹੜਾ ਬਿਲਕੁਲ ਨੁਕਸਾਨਿਆ ਗਿਆ ਹੈ। ਮੰਡੀ ਦੇ ਵਿੱਚ ਇਸ ਵਾਰ ਝੋਨਾ ਘੱਟ ਆਏਗਾ, ਮੋਇਸਚਰ ਵਾਲਾ ਜੇ ਆਏਗਾ ਤੇ ਉਹ ਖਰੀਦਿਆ ਨਹੀਂ ਜਾਏਗਾ। ਪਰ ਕਿਸਾਨਾਂ ਨੂੰ ਕਹਿੰਦੇ ਬੇਨਤੀ ਹੈ ਕਿ ਝੋਨਾ ਸੁਕਾ ਕੇ ਲਿਆਇਓ, ਝਾੜ ਜ਼ਰੂਰ ਘਟੇਗਾ ਔਰ ਕਈ ਕਿਸਾਨਾਂ ਦਾ ਤਾਂ ਕਹਿੰਦੇ ਸੌ ਫੀਸਦੀ ਹੀ ਨੁਕਸਾਨ ਹੋ ਚੁੱਕਾ ਹੈ।
ਪੰਜਾਬ ਸਰਕਾਰ ਵੱਲੋਂ ਅੱਜ ਤੋਂ ਝੋਨੇ ਦੀ ਸਰਕਾਰੀ ਖਰੀਦ ਦੇ ਹੁਕਮ ਦੇ ਦਿੱਤੇ ਗਏ ਨੇ। ਅਸੀਂ ਖੜੇ ਹਾਂ ਜ਼ਿਲਾ ਗੁਰਦਾਸਪੁਰ ਦੀ ਸਭ ਤੋਂ ਵੱਡੀ ਦਾਣਾ ਮੰਡੀ ਬਟਾਲਾ ਵਿਖੇ। ਕੀ ਪ੍ਰਬੰਧ ਕੀਤੇ ਗਏ ਨੇ ਜਾਂ ਫਿਰ ਜਿਹੜੇ ਇਲਾਕਿਆਂ 'ਚ ਹੜ੍ਹ ਆਇਆ ਉਸ ਦੇ ਨਾਲ ਕਿੰਨੀ ਕੁ ਫਸਲ ਪ੍ਰਭਾਵਿਤ ਹੋਈ ਹੈ? ਸਾਡੇ ਨਾਲ ਮਾਰਕੀਟ ਕਮੇਟੀ ਦੇ ਅਧਿਕਾਰੀ ਪਰਮਜੀਤ ਸਿੰਘ ਮੌਜੂਦ ਆ, ਗੱਲਬਾਤ ਕਰ ਲੈਣੇ। ਪਰਮਜੀਤ ਜੀ, ਸਰਕਾਰ ਵੱਲੋਂ ਤਾਂ ਹੁਕਮ ਦੇ ਦਿੱਤੇ ਗਏ ਕਿ ਖਰੀਦ ਸ਼ੁਰੂ ਕਰ ਦਿਓ, ਪਰ ਲੱਗਦਾ ਕਿ ਅਹ, ਫਸਲ ਇਸ ਵਾਰ ਆ ਪਾਏਗੀ ਮੰਡੀ 'ਚ?
ਸਰ, ਜਿੱਦਾਂ ਕਿ ਆਪ ਸਭ ਜਾਣਦੇ ਆ ਕਿ ਪਹਿਲਾਂ ਜਿਹੜਾ ਸੀ ਸਰਕਾਰੀ ਸੀਜ਼ਨ ਜਿਹੜਾ ਪਰਮਲ ਦਾ, ਉਹ ਇੱਕ ਤਰੀਕ ਤੋਂ ਚਾਲੂ ਹੁੰਦਾ ਸੀ। ਐਰਕਾਂ ਗਵਰਨਮੈਂਟ ਪੰਜਾਬ ਪੰਜਾਬ ਵੱਲੋਂ ਇਹ ਸੋਲਾਂ ਤਰੀਕ ਤੋਂ ਖਰੀਦ ਚਾਲੂ ਕਰ ਦਿੱਤੀ ਗਈ ਆ। ਜਿੱਦਾਂ ਕਿ ਅਸੀਂ ਸਾਰੇ ਹੀ ਜਾਣਦੇ ਆ ਕਿ ਸਾਡੇ ਏਰੀਏ ਦੇ ਵਿੱਚ ਬਰਸਾਤ ਜ਼ਿਆਦਾ ਹੋਣ ਕਰਕੇ ਹੜ੍ਹ ਆਏ ਸੀ, ਉਹਦੇ ਕਰਕੇ ਜਿਹੜੀ ਫਸਲ ਹੈ ਥੋੜ੍ਹੀ ਮਤਲਬ ਅੱਗੇ ਸਾਡੀ ਵੀਹ ਤਰੀਕ ਤੋਂ ਬਾਅਦ ਮਤਲਬ ਪਰਮਲ ਜਿਹੜੀ ਆ ਖੇਤੀ ਵੈਰਾਈਟੀ ਜਿਹੜੀ ਉਹ ਚਾਲੂ ਹੁੰਦੀ ਆ। ਐਰਕਾਂ ਵੀ ਵੀਹ ਤੋਂ ਬਾਅਦ ਹੀ ਚਾਲੂ ਹੋਣ ਦੀ ਅੰਦਾਜ਼ਾ ਹੈ। ਅਜੇ ਅੱਜ ਪਰਮਲ ਜਿੱਦਾਂ ਮਤਲਬ ਪ੍ਰਬੰਧ ਪੂਰੇ ਕਰ ਦਿੱਤੇ ਗਏ ਨੇ, ਇੰਸਪੈਕਟਰ ਮੰਡੀ 'ਚ ਮੌਜੂਦ ਨੇ, ਪਰ ਪਰਮਲ ਦੀਆਂ ਢੇਰੀਆਂ ਅਜੇ ਬਟਾਲਾ ਮੰਡੀ 'ਚ ਨਹੀਂ ਪਹੁੰਚੀਆਂ।
ਕੀ ਲੱਗਦਾ ਕਿੰਨੀ ਕੁ ਫਸਲ ਦਾ ਝਾੜ ਘਟੇਗਾ ਜਾਂ ਫਸਲ ਕਿੰਨੀ ਕੁ ਘਟੇਗੀ?
ਸਰ, ਜਿੱਦਾਂ ਕਿ ਆਪ ਸਭ ਜਾਣਦੇ ਹੋ ਕਿ ਜਿਹੜੇ ਏਰੀਏ ਵਿੱਚ ਮਤਲਬ ਜਿਹੜੇ ਜਿੱਦਾਂ ਬਟਾਲੇ ਮੰਡੀ 'ਚ ਡੇਰਾ ਬਾਬਾ ਨਾਨਕ ਤੱਕ ਤੋਂ ਮਾਲ ਆਉਂਦਾ ਹੈ, ਉਸ ਏਰੀਏ ਦੇ ਵਿੱਚ ਮਤਲਬ ਕਈ ਥਾਵਾਂ ਤਾਂ ਤਾਂ ਹੰਡਰਡ ਪਰਸੈਂਟ ਫਸਲ ਖਰਾਬ ਹੋਈ ਹੈ, ਕਈ ਥਾਂ ਪਝੱਤਰ ਹੋਈ ਹੈ, ਕਈ ਥਾਂ ਪੰਜਾਹ ਹੋਈ ਹੈ। ਉਹਦੇ ਨਾਲ ਲੱਗਦਾ ਹੈ ਕਿ ਮਤਲਬ ਰੈਵਲ ਦਾ ਘੱਟੋ ਘੱਟ ਦਸ ਪਰਸੈਂਟ ਦਾ, ਦਸ ਤੋਂ ਪੰਦਰਾਂ ਪਰਸੈਂਟ ਦਾ ਫਰਕ ਜਿਹੜਾ ਉਹ ਬਟਾਲਾ ਮੰਡੀ 'ਚ ਵੀ ਪਵੇਗਾ।
ਝਾੜ ਘਟਣ ਦੇ ਨਾਲ ਜਿੱਥੇ ਮੋਇਸਚਰ ਆਇਆ ਹੈ, ਫਸਲ ਲੱਗਦਾ ਕਿ ਠੀਕ ਅ, ਕੱਟੀ ਜਾਏਗੀ ਜਾਂ ਉਹਦਾ ਦਾਣਾ ਠੀਕ ਰਹੇਗਾ?
ਠੀਕ ਹੈ, ਜਿਹੜੀ ਕੁਆਲਿਟੀ ਆ ਰਹੀ ਹੈ ਉਹ ਅਜੇ ਤੱਕ ਤਾਂ ਜਿੱਦਾਂ ਬਾਸਮਤੀ ਦੀ ਫਸਲ ਆ ਰਹੀ ਹੈ, ਉਹਦੀ ਕੁਆਲਿਟੀ ਤਾਂ ਬਿਲਕੁਲ ਠੀਕ ਆ ਰਹੀ ਹੈ। ਥੋੜ੍ਹਾ ਮਤਲਬ ਜਿਹੜਾ ਝਾੜ ਹੈ ਉਹਦਾ ਘਟਿਆ ਹੈ। ਮੋਇਸਚਰ ਵੇਖੋ ਜੀ, ਅੱਜ ਕੱਲ੍ਹ ਫੋਰ ਬਾਈ ਫੋਰ ਮਸ਼ੀਨਾਂ ਆ ਗਈਆਂ ਨੇ, ਜਿੱਥੇ ਪਾਣੀ ਵੀ ਖਲੋਤਾ ਹੈ ਉੱਥੋਂ ਵੀ ਕੰਬਾਈਨਾਂ ਜਿਹੜੀਆਂ ਨੇ ਉਹ ਕੱਢੀ ਜਾ ਰਹੀਆਂ ਨੇ। ਉਹਦੇ ਕਰਕੇ ਥੋੜ੍ਹੀ ਜਿਹੜੀ ਪੰਦਰਾਂ ਸੌ ਨੌ ਉਹ ਵੀ ਗਿੱਲੀ ਮਾਤਰਾ 'ਚ ਜ਼ਿਆਦਾ ਆ ਰਹੀ ਹੈ। ਕਿਸਾਨਾਂ ਨੂੰ ਇਹੀ ਬੇਨਤੀ ਹੈ ਕਿ ਜਿਹੜੀ ਆਪਣੀ ਪਰਮਲ ਦੀਆਂ ਫਸਲਾਂ ਨੇ ਉਹ ਆਪਣੀਆਂ ਸੁਕਾ ਕੇ ਲਿਆਓ ਤਾਂ ਜੋ ਤੁਹਾਨੂੰ ਪੂਰਾ ਮੁੱਲ ਮਿਲ ਸਕੇ।
ਜਿਸ ਤਰੀਕੇ ਦੇ ਨਾਲ ਹੜ੍ਹ ਆਏ ਨੇ, ਚਾਹੇ ਉਹ ਕਲਾਨੌਰ ਆ, ਦੀਨਾ ਨਗਰ ਆ, ਡੇਰਾ ਬਾਬਾ ਨਾਨਕ ਆ, ਕਿਉਂਕਿ ਬਟਾਲੇ ਦੇ ਨਾਲ ਲੱਗਦੇ ਇਲਾਕੇ ਨੇ, ਇਸ ਸਮੇਂ ਕਿਸਾਨ ਦਾ ਕਿੰਨਾ ਕੁ ਨੁਕਸਾਨ ਹੋਇਆ ਹੈ ਜਾਂ ਹੋ ਸਕਦਾ ਹੈ?
ਸਰ, ਕਈ ਕਿਸਾਨਾਂ ਦਾ ਜਿੱਦਾਂ ਕਿ ਅਸੀਂ ਸਾਰੇ ਜਾਣਦੇ ਹੀ ਹਾਂ ਕਿ ਕਈ ਕਿਸਾਨ ਤੇ ਬਿਲਕੁਲ ਹੀ ਫਸਲ ਜਿਹੜੀ ਹੈ ਬਰਬਾਦ ਹੋ ਗਈ ਹੈ। ਕੁਝ ਥਾਵਾਂ ਤੇ ਜਿੱਥੇ ਮਤਲਬ ਪਾਣੀ ਛੇਤੀ ਉਤਰ ਗਿਆ ਸੀ, ਉਹਨਾਂ ਤੇ ਵੀ ਪੰਜਾਹ ਪਰਸੈਂਟ ਦਾ ਫਰਕ ਪੈਣਾ ਹੈ ਜੀ। ਉਹਦੇ ਕਰਕੇ ਨੁਕਸਾਨ ਤਾਂ ਬਹੁਤ ਜ਼ਿਮੀਂਦਾਰ ਦਾ ਬਹੁਤ ਜ਼ਿਆਦਾ ਹੋ ਚੁੱਕਾ ਹੈ।
ਕਿਸਾਨ ਦਾ ਨੁਕਸਾਨ ਤਾਂ ਕਹਿੰਦੇ ਬਹੁਤ ਜ਼ਿਆਦਾ ਹੋ ਚੁੱਕਾ ਹੈ, ਪਰ ਫਿਰ ਵੀ ਦਸ ਪਰਸੈਂਟ ਤੋਂ ਵੱਧ ਝੋਨਾ ਜਿਹੜਾ ਬਿਲਕੁਲ ਨੁਕਸਾਨਿਆ ਗਿਆ ਹੈ। ਮੰਡੀ ਦੇ ਵਿੱਚ ਇਸ ਵਾਰ ਝੋਨਾ ਘੱਟ ਆਏਗਾ, ਮੋਇਸਚਰ ਵਾਲਾ ਜੇ ਆਏਗਾ ਤੇ ਉਹ ਖਰੀਦਿਆ ਨਹੀਂ ਜਾਏਗਾ। ਪਰ ਕਿਸਾਨਾਂ ਨੂੰ ਕਹਿੰਦੇ ਬੇਨਤੀ ਹੈ ਕਿ ਝੋਨਾ ਸੁਕਾ ਕੇ ਲਿਆਇਓ, ਝਾੜ ਜ਼ਰੂਰ ਘਟੇਗਾ ਔਰ ਕਈ ਕਿਸਾਨਾਂ ਦਾ ਤਾਂ ਕਹਿੰਦੇ ਸੌ ਫੀਸਦੀ ਹੀ ਨੁਕਸਾਨ ਹੋ ਚੁੱਕਾ ਹੈ।
ਪੰਜਾਬ ਸਰਕਾਰ ਵੱਲੋਂ ਅੱਜ ਤੋਂ ਝੋਨੇ ਦੀ ਸਰਕਾਰੀ ਖਰੀਦ ਦੇ ਹੁਕਮ ਦੇ ਦਿੱਤੇ ਗਏ ਨੇ। ਅਸੀਂ ਖੜੇ ਹਾਂ ਜ਼ਿਲਾ ਗੁਰਦਾਸਪੁਰ ਦੀ ਸਭ ਤੋਂ ਵੱਡੀ ਦਾਣਾ ਮੰਡੀ ਬਟਾਲਾ ਵਿਖੇ। ਕੀ ਪ੍ਰਬੰਧ ਕੀਤੇ ਗਏ ਨੇ ਜਾਂ ਫਿਰ ਜਿਹੜੇ ਇਲਾਕਿਆਂ 'ਚ ਹੜ੍ਹ ਆਇਆ ਉਸ ਦੇ ਨਾਲ ਕਿੰਨੀ ਕੁ ਫਸਲ ਪ੍ਰਭਾਵਿਤ ਹੋਈ ਹੈ? ਸਾਡੇ ਨਾਲ ਮਾਰਕੀਟ ਕਮੇਟੀ ਦੇ ਅਧਿਕਾਰੀ ਪਰਮਜੀਤ ਸਿੰਘ ਮੌਜੂਦ ਆ, ਗੱਲਬਾਤ ਕਰ ਲੈਣੇ। ਪਰਮਜੀਤ ਜੀ, ਸਰਕਾਰ ਵੱਲੋਂ ਤਾਂ ਹੁਕਮ ਦੇ ਦਿੱਤੇ ਗਏ ਕਿ ਖਰੀਦ ਸ਼ੁਰੂ ਕਰ ਦਿਓ, ਪਰ ਲੱਗਦਾ ਕਿ ਅਹ, ਫਸਲ ਇਸ ਵਾਰ ਆ ਪਾਏਗੀ ਮੰਡੀ 'ਚ?
ਸਰ, ਜਿੱਦਾਂ ਕਿ ਆਪ ਸਭ ਜਾਣਦੇ ਆ ਕਿ ਪਹਿਲਾਂ ਜਿਹੜਾ ਸੀ ਸਰਕਾਰੀ ਸੀਜ਼ਨ ਜਿਹੜਾ ਪਰਮਲ ਦਾ, ਉਹ ਇੱਕ ਤਰੀਕ ਤੋਂ ਚਾਲੂ ਹੁੰਦਾ ਸੀ। ਐਰਕਾ ਗਵਰਨਮੈਂਟ ਪੰਜਾਬ ਪੰਜਾਬ ਵੱਲੋਂ ਇਹ ਸੋਲਾਂ ਤਰੀਕ ਤੋਂ ਖਰੀਦ ਚਾਲੂ ਕਰ ਦਿੱਤੀ ਗਈ ਆ। ਜਿੱਦਾਂ ਕਿ ਅਸੀਂ ਸਾਰੇ ਹੀ ਜਾਣਦੇ ਆ ਕਿ ਸਾਡੇ ਏਰੀਏ ਦੇ ਵਿੱਚ ਬਰਸਾਤ ਜ਼ਿਆਦਾ ਹੋਣ ਕਰਕੇ ਹੜ੍ਹ ਆਏ ਸੀ, ਉਹਦੇ ਕਰਕੇ ਜਿਹੜੀ ਫਸਲ ਹੈ ਥੋੜ੍ਹੀ ਮਤਲਬ ਅੱਗੇ ਸਾਡੀ ਵੀਹ ਤਰੀਕ ਤੋਂ ਬਾਅਦ ਮਤਲਬ ਪਰਮਲ ਜਿਹੜੀ ਆ ਖੇਤੀ ਵੈਰਾਈਟੀ ਜਿਹੜੀ ਉਹ ਚਾਲੂ ਹੁੰਦੀ ਆ। ਐਰਕਾਂ ਵੀ ਵੀਹ ਤੋਂ ਬਾਅਦ ਹੀ ਚਾਲੂ ਹੋਣ ਦੀ ਅੰਦਾਜ਼ਾ ਹੈ। ਅਜੇ ਅੱਜ ਪਰਮਲ ਜਿੱਦਾਂ ਮਤਲਬ ਪ੍ਰਬੰਧ ਪੂਰੇ ਕਰ ਦਿੱਤੇ ਗਏ ਨੇ, ਇੰਸਪੈਕਟਰ ਮੰਡੀ 'ਚ ਮੌਜੂਦ ਨੇ, ਪਰ ਪਰਮਲ ਦੀਆਂ ਢੇਰੀਆਂ ਅਜੇ ਬਟਾਲਾ ਮੰਡੀ 'ਚ ਨਹੀਂ ਪਹੁੰਚੀਆਂ।
ਕੀ ਲੱਗਦਾ ਕਿੰਨੀ ਕੁ ਫਸਲ ਦਾ ਝਾੜ ਘਟੇਗਾ ਜਾਂ ਫਸਲ ਕਿੰਨੀ ਕੁ ਘਟੇਗੀ?
ਸਰ, ਜਿੱਦਾਂ ਕਿ ਆਪ ਸਭ ਜਾਣਦੇ ਹੋ ਕਿ ਜਿਹੜੇ ਏਰੀਏ ਵਿੱਚ ਮਤਲਬ ਜਿਹੜੇ ਜਿੱਦਾਂ ਬਟਾਲੇ ਮੰਡੀ 'ਚ ਡੇਰਾ ਬਾਬਾ ਨਾਨਕ ਤੱਕ ਤੋਂ ਮਾਲ ਆਉਂਦਾ ਹੈ, ਉਸ ਏਰੀਏ ਦੇ ਵਿੱਚ ਮਤਲਬ ਕਈ ਥਾਵਾਂ ਤਾਂ ਤਾਂ ਹੰਡਰਡ ਪਰਸੈਂਟ ਫਸਲ ਖਰਾਬ ਹੋਈ ਹੈ, ਕਈ ਥਾਂ ਪਝੱਤਰ ਹੋਈ ਹੈ, ਕਈ ਥਾਂ ਪੰਜਾਹ ਹੋਈ ਹੈ। ਉਹਦੇ ਨਾਲ ਲੱਗਦਾ ਹੈ ਕਿ ਮਤਲਬ ਰੈਵਲ ਦਾ ਘੱਟੋ ਘੱਟ ਦਸ ਪਰਸੈਂਟ ਦਾ, ਦਸ ਤੋਂ ਪੰਦਰਾਂ ਪਰਸੈਂਟ ਦਾ ਫਰਕ ਜਿਹੜਾ ਉਹ ਬਟਾਲਾ ਮੰਡੀ 'ਚ ਵੀ ਪਵੇਗਾ।
ਝਾੜ ਘਟਣ ਦੇ ਨਾਲ ਜਿੱਥੇ ਮੋਇਸਚਰ ਆਇਆ ਹੈ, ਫਸਲ ਲੱਗਦਾ ਕਿ ਠੀਕ ਅ, ਕੱਟੀ ਜਾਏਗੀ ਜਾਂ ਉਹਦਾ ਦਾਣਾ ਠੀਕ ਰਹੇਗਾ?
ਠੀਕ ਹੈ, ਜਿਹੜੀ ਕੁਆਲਿਟੀ ਆ ਰਹੀ ਹੈ ਉਹ ਅਜੇ ਤੱਕ ਤਾਂ ਜਿੱਦਾਂ ਬਾਸਮਤੀ ਦੀ ਫਸਲ ਆ ਰਹੀ ਹੈ, ਉਹਦੀ ਕੁਆਲਿਟੀ ਤਾਂ ਬਿਲਕੁਲ ਠੀਕ ਆ ਰਹੀ ਹੈ। ਥੋੜ੍ਹਾ ਮਤਲਬ ਜਿਹੜਾ ਝਾੜ ਹੈ ਉਹਦਾ ਘਟਿਆ ਹੈ। ਮੋਇਸਚਰ ਵੇਖੋ ਜੀ, ਅੱਜ ਕੱਲ੍ਹ ਫੋਰ ਬਾਈ ਫੋਰ ਮਸ਼ੀਨਾਂ ਆ ਗਈਆਂ ਨੇ, ਜਿੱਥੇ ਪਾਣੀ ਵੀ ਖਲੋਤਾ ਹੈ ਉੱਥੋਂ ਵੀ ਕੰਬਾਈਨਾਂ ਜਿਹੜੀਆਂ ਨੇ ਉਹ ਕੱਢੀ ਜਾ ਰਹੀਆਂ ਨੇ। ਉਹਦੇ ਕਰਕੇ ਥੋੜ੍ਹੀ ਜਿਹੜੀ ਪੰਦਰਾਂ ਸੌ ਨੌ ਉਹ ਵੀ ਗਿੱਲੀ ਮਾਤਰਾ 'ਚ ਜ਼ਿਆਦਾ ਆ ਰਹੀ ਹੈ। ਕਿਸਾਨਾਂ ਨੂੰ ਇਹੀ ਬੇਨਤੀ ਹੈ ਕਿ ਜਿਹੜੀ ਆਪਣੀ ਪਰਮਲ ਦੀਆਂ ਫਸਲਾਂ ਨੇ ਉਹ ਆਪਣੀਆਂ ਸੁਕਾ ਕੇ ਲਿਆਓ ਤਾਂ ਜੋ ਤੁਹਾਨੂੰ ਪੂਰਾ ਮੁੱਲ ਮਿਲ ਸਕੇ।
ਜਿਸ ਤਰੀਕੇ ਦੇ ਨਾਲ ਹੜ੍ਹ ਆਏ ਨੇ, ਚਾਹੇ ਉਹ ਕਲਾਨੌਰ ਆ, ਦੀਨਾ ਨਗਰ ਆ, ਡੇਰਾ ਬਾਬਾ ਨਾਨਕ ਆ, ਕਿਉਂਕਿ ਬਟਾਲੇ ਦੇ ਨਾਲ ਲੱਗਦੇ ਇਲਾਕੇ ਨੇ, ਇਸ ਸਮੇਂ ਕਿਸਾਨ ਦਾ ਕਿੰਨਾ ਕੁ ਨੁਕਸਾਨ ਹੋਇਆ ਹੈ ਜਾਂ ਹੋ ਸਕਦਾ ਹੈ?
ਸਰ, ਕਈ ਕਿਸਾਨਾਂ ਦਾ ਜਿੱਦਾਂ ਕਿ ਅਸੀਂ ਸਾਰੇ ਜਾਣਦੇ ਹੀ ਹਾਂ ਕਿ ਕਈ ਕਿਸਾਨ ਤੇ ਬਿਲਕੁਲ ਹੀ ਫਸਲ ਜਿਹੜੀ ਹੈ ਬਰਬਾਦ ਹੋ ਗਈ ਹੈ। ਕੁਝ ਥਾਵਾਂ ਤੇ ਜਿੱਥੇ ਮਤਲਬ ਪਾਣੀ ਛੇਤੀ ਉਤਰ ਗਿਆ ਸੀ, ਉਹਨਾਂ ਤੇ ਵੀ ਪੰਜਾਹ ਪਰਸੈਂਟ ਦਾ ਫਰਕ ਪੈਣਾ ਹੈ ਜੀ। ਉਹਦੇ ਕਰਕੇ ਨੁਕਸਾਨ ਤਾਂ ਬਹੁਤ ਜ਼ਿਮੀਂਦਾਰ ਦਾ ਬਹੁਤ ਜ਼ਿਆਦਾ ਹੋ ਚੁੱਕਾ ਹੈ।
ਕਿਸਾਨ ਦਾ ਨੁਕਸਾਨ ਤਾਂ ਕਹਿੰਦੇ ਬਹੁਤ ਜ਼ਿਆਦਾ ਹੋ ਚੁੱਕਾ ਹੈ, ਪਰ ਫਿਰ ਵੀ ਦਸ ਪਰਸੈਂਟ ਤੋਂ ਵੱਧ ਝੋਨਾ ਜਿਹੜਾ ਬਿਲਕੁਲ ਨੁਕਸਾਨਿਆ ਗਿਆ ਹੈ। ਮੰਡੀ ਦੇ ਵਿੱਚ ਇਸ ਵਾਰ ਝੋਨਾ ਘੱਟ ਆਏਗਾ, ਮੋਇਸਚਰ ਵਾਲਾ ਜੇ ਆਏਗਾ ਤੇ ਉਹ ਖਰੀਦਿਆ ਨਹੀਂ ਜਾਏਗਾ। ਪਰ ਕਿਸਾਨਾਂ ਨੂੰ ਕਹਿੰਦੇ ਬੇਨਤੀ ਹੈ ਕਿ ਝੋਨਾ ਸੁਕਾ ਕੇ ਲਿਆਇਓ, ਝਾੜ ਜ਼ਰੂਰ ਘਟੇਗਾ ਔਰ ਕਈ ਕਿਸਾਨਾਂ ਦਾ ਤਾਂ ਕਹਿੰਦੇ ਸੌ ਫੀਸਦੀ ਹੀ ਨੁਕਸਾਨ ਹੋ ਚੁੱਕਾ ਹੈ। ਕੈਮਰਾਮੈਨ ਮਣੀ ਦੇ ਨਾਲ ਨਿਤਿਨ ਲੂਥਰਾ, Dainik Savera ਟੀਵੀ, ਬਟਾਲਾ।